ਗੱਡੀ ਪਛਾਣ ਲਈ ਆਪਦੀ?
ਹਾਂਜੀ ਸਰ, ਮੈਂ ਰੰਗ ਤੇ ਨੰਬਰ ਦੇ ਕੇ ਪਛਾਣ ਲਿਆ ਜੀ ਗੱਡੀ, ਪਰ ਉਹਦਾ ਤਾਂ ਕਿਸੇ ਨੇ ਸਟੀਰੀਓ ਵੀ ਲਾ ਲਿਆ ਜੀ, ਟਾਇਰ ਤੇ ਸਟੱਪਨੀ ਵੀ ਗਾਇਬ ਹੈ। ਗੱਡੀ ਤਾਂ ਜੀ ਹੁਣ ਇੱਟਾਂ ਤੇ ਖੜੀ ਹੈ।
ਅਸੀਂ ਲਾਇਆ ਟਾਇਰ ਨਾ, ਪੁਲਿਸ ਚੋਰ ਆ ਜਨਾਬ, ਆਹ ਮੈਡਲ ਦੇਣੇ ਹੁਣ ਇਹਨਾਂ ਨੇ ਆਪਾਂ ਨੂੰ।
ਨਹੀਂ ਜੀ ਨਹੀਂ, ਹੋ ਸਕਦਾ ਇਹਨੂੰ ਗਲਤਫਹਿਮੀ ਹੋ ਗਈ ਹੋਵੇ ਜੀ। ਹੋ ਸਕਦਾ ਹੈ ਚੋਰਾਂ ਨੇ ਸਟੀਰੀਓ ਲਾ ਲਿਆ ਹੋਵੇ, ਟਾਇਰ ਤੇ ਸਟੱਪਣੀ ਵੀ, ਤੇ ਉਹਨੂੰ ਇੱਟਾਂ ਤੇ ਰੋੜੀ ਫਿਰਦੇ ਹੋਣ। ਕਹਿੰਦੇ ਆ ਨਾ ਕਿ ਇੱਟਾਂ ਤੇ ਐਵਰੇਜ ਗੱਡੀ ਜ਼ਿਆਦਾ ਦਿੰਦੀ ਹੈ ਜੀ, ਹੈ ਨਾ? ਹੋ ਸਕਦਾ ਨਾ ਜੀ?
ਹੋਣ ਨੂੰ ਤਾਂ ਕੁਝ ਵੀ ਹੋ ਸਕਦਾ ਮਾਸਟਰ ਜੀ। ਹੋਣ ਨੂੰ ਤਾਂ ਇਹ ਵੀ ਹੋ ਸਕਦਾ ਕਿ ਪਹਿਲਾਂ ਤੁਸੀਂ ਆਪਣੀ ਗੱਡੀ ਦੀ ਚੋਰੀ ਦੀ ਰਿਪੋਰਟ ਆਪ ਹੀ ਲਿਖਾਈ ਹੋਵੇ, ਫਿਰ ਉਸੇ ਗੱਡੀ 'ਚ ਦੋਵੇਂ ਭਰਾ ਮਾਲ ਲੈਣ ਚੱਲੇ ਹੋਣ, ਤੇ ਜਦੋਂ ਪੁਲਿਸ ਨੇ ਪਿੱਛਾ ਕੀਤਾ ਤਾਂ ਗੱਡੀ ਨੂੰ ਲਵਾਰਸ ਛੱਡ ਕੇ ਦੌੜ ਗਏ, ਤੇ ਅੱਜ ਫਿਰ ਮਾਲਕ ਬਣ ਕੇ ਗੱਡੀ ਲੈਣ ਆ ਗਏ ਹੋ। ਹੋਣ ਨੂੰ ਤਾਂ ਮਾਸਟਰ ਜੀ ਕੁਝ ਵੀ ਹੋ ਸਕਦਾ ਕਿ ਨਹੀਂ?
ਚਲੋ ਛੱਡੋ ਜਨਾਬ, ਜੋ ਹੋਣਾ ਸੀ ਹੋ ਗਿਆ, ਮਿੱਟੀ ਪਾਓ ਹੁਣ। ਤੁਸੀਂ ਦੱਸੋ ਮਾਸਟਰ ਜੀ, ਕੋਰਟ ਦੇ ਆਰਡਰ ਲੈ ਆਏ ਹੋ ਗੱਡੀ ਲਈ ਜਾਣ ਵਾਸਤੇ?
ਕੋਰਟ ਦੇ ਆਰਡਰ ਕਿਸ ਲਈ ਜੀ? ਅ, ਗੱਡੀ ਤੁਹਾਡੇ ਥਾਣੇ 'ਚ ਖੜੀ ਏ, ਅਸੀਂ ਪਛਾਣ ਲਈ ਏ। ਆ ਰਹੀ ਸਾਡੀ ਗੱਡੀ ਦੇ ਚੋਰੀ ਹੋਣ ਦੀ ਐਫ ਆਈ ਆਰ the copy. ਤੁਸੀਂ ਬਸ ਸਾਨੂੰ ਚਾਬੀ ਦਿਓ ਤੇ ਅਸੀਂ ਆਪਣੀ ਗੱਡੀ ਲੈ ਕੇ ਜਾਈਏ ਲੱਦ ਕੇ।
ਨਾ ਗੱਡੀ ਲਿਜਾਣ ਨੂੰ ਤੁਸੀਂ ਇੱਥੇ ਪਾਰਕਿੰਗ ਸਟੈਂਡ 'ਚ ਲਾ ਕੇ ਗਏ ਵੀ ਪਰਚੀ ਵਿਖਾਓਗੇ ਤੇ ਗੱਡੀ ਲੈ ਜਾਓਗੇ? ਲੱਗਦਾ ਮਾਸਟਰ ਜੀ ਤੁਹਾਡਾ ਅਜੇ ਤੱਕ ਪੁਲਿਸ ਤੇ ਕੋਰਟ ਨਾਲ ਵਾਹ ਨਹੀਂ ਪਿਆ। ਤੁਹਾਡੀ ਗੱਡੀ ਸਮਗਲਿੰਗ ਦੇ ਕੇਸ 'ਚ ਪੁਲਿਸ ਨੇ ਮੌਕੇ ਵਾਰਦਾਤ ਤੋਂ ਬਰਾਮਦ ਕੀਤੀ ਹੈ। ਐਡੀ ਛੇਤੀ ਨਹੀਂ ਮਿਲਣ ਲੱਗੀ। ਪਹਿਲਾਂ ਸਾਰੀ ਤਫਤੀਸ਼ ਹੋਊਗੀ ਤੇ ਜੇ ਉਸ ਤਫਤੀਸ਼ ਤੁਸੀਂ ਬੇਕਸੂਰ ਪਾਏ ਗਏ, ਫਿਰ ਤੁਹਾਨੂੰ ਆਪਣਾ ਵਕੀਲ ਕਰਨਾ ਪਊਗਾ। ਫਿਰ ਉਹ ਵਕੀਲ ਕੋਰਟ ਦੇ ਰਾਹੀਂ ਗੱਡੀ ਸਪੁਰਦ ਕਰਨ ਦੇ ਆਰਡਰ ਤੁਹਾਨੂੰ ਲੈ ਕੇ ਦੇਊਗਾ। ਉਹ ਆਰਡਰ ਲੈ ਕੇ ਤੁਸੀਂ ਸਾਡੇ ਕੋਲੇ ਆਓਗੇ, ਫਿਰ ਉਹਨਾਂ ਆਰਡਰਾਂ ਨੂੰ ਅਸੀਂ ਆਪਦੇ ਰਿਕਾਰਡ 'ਚ ਚੜਾਵਾਂਗੇ, ਫਿਰ ਕਿਤੇ ਜਾ ਕੇ ਤੁਹਾਨੂੰ ਗੱਡੀ ਮਿਲੂਗੀ।
ਇਸ ਸਾਰੇ ਪ੍ਰੋਸੈਸ 'ਚ ਕਿੰਨਾ ਕੁ ਟਾਈਮ ਲੱਗ ਜੂ ਸਰ?
ਇਹ ਤਾਂ ਮਾਸਟਰ ਜੀ ਤੁਹਾਡੀ ਕਿਸਮਤ ਤੇ ਆ। ਜੇ ਬਹੁਤੀ ਜ਼ਿਆਦਾ ਤੇਜ਼ ਹੋਈ ਨਾ ਤੇ ਸਾਲ ਕੁ 'ਚ ਗੱਡੀ ਇੱਟਾਂ ਤੋਂ ਲਹਿ ਜਾਊ। ਨਹੀਂ ਕੇਸ ਦਾ ਕੀ ਹੈ, ਇਹ ਤਾਂ ਕਈ ਕਈ ਪੀੜ੍ਹੀਆਂ ਚੱਲੀ ਜਾਂਦੇ ਆ ਤੇ ਇੱਥੇ ਥਾਣੇ 'ਚ ਫਾਈਲਾਂ ਵਾਂਗੂ ਗੱਡੀ ਤੇ ਗੱਡੀ ਚੜੀ ਜਾਂਦੀ ਹੈ।
ਥਾਣੇ 'ਚ ਗੱਡੀਆਂ ਕੱਲੀ ਕੱਲੀ ਕਰਕੇ ਨਹੀਂ ਲਾਉਂਦੇ ਲਾਈਨ 'ਚ?
ਨਾ ਲਾਈਨ 'ਚ ਲਾਉਣ ਨੂੰ ਇਹ ਪਾਰਕਿੰਗ ਆ? ਇਹ ਥਾਣਾ ਜਨਾਬ ਥਾਣਾ, ਇੱਥੇ ਗੱਡੀਆਂ ਥੱਦੀਆਂ ਵਾਂਗੂ ਲੱਗਦੀਆਂ ਇੱਕ ਦੇ ਉੱਤੇ ਇੱਕ।
ਸਿਰ ਨਾ ਸੁੱਟੋ ਮਾਸਟਰ ਜੀ, ਹਜੇ ਤਾਂ ਤੁਸੀਂ ਸਿਰ ਚੋਂ ਪੂਣੀ ਨਹੀਂ ਕੱਤੀ, ਦਿਲ ਨਾ ਛੱਡੋ।
ਦਿਲ ਨਾ ਛੱਡਾਂ ਤੇ ਹੋਰ ਕੀ ਕਰਾਂ? ਪਚੱਤਰ ਹਜ਼ਾਰ ਦੀ ਗੱਡੀ ਲਈ ਸੀ ਸੈਕਿੰਡ ਹੈਂਡ, ਪੱਚੀ ਹਜ਼ਾਰ ਉਹਦੇ ਸਟੀਰੀਓ ਤੇ ਟਾਇਰਾਂ ਤੇ ਲਾਤਾ, ਤੇ ਉਹਨੂੰ ਹੁਣ ਵਾਪਸ ਲੈਣ ਲਈ ਜਿੱਡਾ ਵੱਡਾ ਤੁਸੀਂ ਪ੍ਰੋਸੈਸ ਦੱਸ ਰਹੇ ਹੋ, ਮੈਨੂੰ ਤਾਂ ਲੱਗਦਾ ਇਹ ਤਾਂ ਦਾੜੀ ਨਾਲੋਂ ਮੁੱਛਾਂ ਵੱਡੀਆਂ ਹੋ ਜਾਣੀਆਂ। ਸਾਡੀ ਕਿਸਮਤ 'ਚ ਗੱਡੀ ਨਹੀਂ ਅਜੇ। ਤੁਸੀਂ ਐਂ ਕਰੋ ਸਰ, ਇਹ ਗੱਡੀ ਖੋਈ ਜਾਣ ਦੀ ਐਫ ਆਈ ਆਰ ਨੂੰ ਨਾ ਤੁਸੀਂ ਕੈਂਸਲ ਹੀ ਕਰ ਦਿਓ।
ਲੈ ਐ ਤੁਹਾਡੇ ਕਹਿਣ ਨਾਲ ਕਿਵੇਂ ਕੈਂਸਲ ਹੋ ਜੂਗੀ? ਇਹ ਐਫ ਆਈ ਆਰ ਆ ਮਾਸਟਰ ਜੀ, ਕੋਈ ਫੌਜੀ ਦੀ ਛੁੱਟੀ ਨਹੀਂ। ਨਾਲੇ ਸਰਕਾਰੀ ਕੰਮ ਕਿਵੇਂ ਹੁੰਦੇ ਤੁਹਾਨੂੰ ਤਾਂ ਵੱਧ ਪਤਾ ਹੋਣਾ ਚਾਹੀਦਾ, ਤੁਸੀਂ ਤਾਂ ਆਪ ਸਰਕਾਰੀ ਮੁਲਾਜ਼ਮ ਹੋ।
ਉਹ ਜਨਾਬ, ਹੁਣ ਤੁਸੀਂ ਦੱਸੋ ਵੀ ਇਹਨਾਂ ਦਾ ਕਿਵੇਂ ਖਹਿੜਾ ਛੁੱਟੂ ਇਸ ਖਲ ਜਗਨ ਤੋਂ?
ਉਹ ਐਮਸੀ ਸਾਹਿਬ, ਹੁਣ ਤੁਸੀਂ ਕਹਿ ਤਾਂ ਖਹਿੜਾ ਵੀ ਛੁਡਾ ਦਿਆਂਗੇ। ਗੱਲ ਐ ਕਰੋ ਨਾ ਵੀ ਖਹਿੜਾ ਛਡਾਉਣਾ, ਹੁਣੇ ਛੁਡਾ ਦਿੰਨੇ ਆ। ਸ਼ਾਮ ਸੁੰਦਰ ਜੀ।
ਜੀ ਸਰ।
ਕੱਲੀ ਆਪਦੀ ਸ਼ਾਮ ਸੁੰਦਰ ਕਰਦੇ ਹੋ ਜਾਂ ਬਾਕੀਆਂ ਦੀ ਈਵਨਿੰਗ ਵੀ ਬਿਊਟੀਫੁਲ ਕਰੋਗੇ?
ਕੀ ਮਤਲਬ ਸਰ? ਮੈਂ ਕੁਝ ਸਮਝਿਆ ਨਹੀਂ ਸਰ।
ਸ਼ਾਮ ਪੈਣ ਵਾਲੀ ਆ ਸੁੰਦਰ ਜੀ, ਦਿਓ ਜੇਬ ਨੂੰ ਜ਼ਹਿਮਤ ਤੇ ਸਾਡੀ ਵੀ ਕਰੋ ਸ਼ਾਮ ਸੁੰਦਰ।